ਹਾਂਜੀ YouTube family, ਕਿਵੇਂ ਹੋ ਜੀ? ਠੀਕ ਠਾਕ ਹੋ ਬੱਚੇ ਗਰਮੀ ਗੁਰਮੀ ਤੋਂ? ਤੇ ਅੱਜ ਮੈਂ ਤਾਂ ਸੋਚਿਆ ਮੀਂਹ ਆਊਗਾ ਤੇ ਮੌਸਮ ਜਿਹਾ ਹੋ ਗਿਆ ਸੀ ਠੰਡਾ, ਤੇ ਪਰ ਮੀਂਹ ਕਿੱਥੇ ਕਰਮਾਂ 'ਚ, ਹੁਣ ਤਾਂ ਗਰਮੀ ਗਰਮੀ ਆ, ਕਿਉਂਕਿ ਮੌਸਮ ਗਰਮੀ ਦਾ ਤੇ ਮੌਸਮ ਹੋਇਆ ਪਿਆ ਖਰਾਬ, ਤੇ ਪਰ ਮੀਂਹ ਮੂੰਹ ਦੀ ਝਾਕ ਕੋਈ ਨੀ ਗੀ। ਤੇ ਹਵਾ ਵਗੀ ਜਾਂਦੀ ਆ, ਉਹ ਵੀ ਗਰਮ ਗਰਮ, ਬਹੁਤ ਜ਼ਿਆਦਾ ਗਰਮ ਹਵਾ ਵਗੀ ਜਾਂਦੀ ਆ। ਤੇ ਮੈਂ ਤੇ ਜਗਮੀਤ ਚੱਲੇ ਆ, ਜੇ ਕਣਕ ਵਾਲਾ ਕਣਕ ਵੰਡਦਾ ਹੋਇਆ ਤਾਂ ਅਸੀਂ ਲਿਆਉਣੀ ਆ ਕਣਕ ਡੀਪੂ ਚੋਂ। ਪ੍ਰਭਜੋਤ ਦਾ ਟਾਈਮ ਨਹੀਂ ਸੀਗਾ ਤੇ ਹੋਰ ਵੀ ਨਹੀਂ ਕੋਈ ਸਾਨੂੰ ਮਿਲਿਆ ਵੀ ਕੋਈ ਕਣਕ ਲਿਆ ਦੂਗਾ ਸਾਨੂੰ। ਤੇ ਹੁਣ ਮੈਨੂੰ ਤੇ ਜਗਮੀਤ ਨੂੰ ਲਿਆਉਣੀ ਪੈਣੀ ਆ, ਤੇ ਅਸੀਂ ਜਾਣੇ ਵੇਹਨੇ ਆ, ਕਰਦੇ ਆ ਰਹਿ ਵੀ ਕਣਕ ਪਾ ਕੇ ਰੱਖਿਆ ਵਾਂਗੇ, ਚੱਕ ਕੇ ਤਾਂ ਲਿਆਂਦੀ ਨਹੀਂ ਜਾਣੀਗੀ। ਤੇ ਵੇਹਨੇ ਆ ਜੇ ਰੇੜਾ ਮਿਲ ਗਿਆ ਤਾਂ ਰੇੜਾ ਲੈ ਕੇ ਜਾਂਦੇ ਆ ਤੇ ਕਣਕ ਲੈ ਕੇ ਆਉਂਦੇ ਡੀਪੂ ਚੋਂ। ਤੇ ਪੰਜ ਛੇ ਦਿਨ ਹੋ ਗਏ ਆ, ਆਟਾ ਵੀ ਮੁੱਕਿਆ ਪਿਆ ਵਾ, ਆਟਾ ਵੀ ਹੈ ਨੀਗਾ। ਤੇ ਮੈਂ ਡਾਹ ਕੇ ਬਹਿ ਗਈ ਸੀ ਮੰਜਾ ਬਾਹਰ, ਵੇਖੋ ਇੱਧਰ ਛਾਵੇਂ ਆਪਦੇ ਜਾਣੇ, ਮੈਂ ਕਿਹਾ ਇੱਥੇ ਬਹਿ ਕੇ ਚਾਹ ਪੀਨੀ ਆ। ਤੇ ਇੱਥੇ ਬਹਿ ਕੇ ਆਪਦੇ ਜਾਣੇ ਲੱਗੀ ਸੀ ਚਾਹ ਪੀਣ, ਤੇ ਇੱਥੇ ਆ ਗਈ ਧੁੱਪ, ਤੇ ਹਾਰ ਕੇ ਧੁੱਪੇ ਬਹਿ ਕੇ ਚਾਹ ਪੀ ਲਈ। ਮੈਂ ਕਿਹਾ ਚੱਲ ਹੁਣ ਚਾਹ ਤਾਂ ਪੀਣੀ ਹੀ ਆ, ਮੈਂ ਕਿਹਾ ਚੱਲ ਠੰਡੀ ਹਵਾ ਆਉਂਦੀ ਆ। ਤੇ ਆਈ ਵੀ ਸੀ ਉਦੋਂ ਜੇ, ਤੇ ਪਤਾ ਨਹੀਂ ਮੇਰੇ ਨਾਲ ਹੀ ਕੋਈ ਆਈ ਸੀਗਾ ਰੱਬ ਨੂੰ। ਤੇ ਜਦੋਂ ਮੈਂ ਬਹਿ ਗਈ ਤੇ ਉਹਦੀ ਹਵਾ ਜੀ ਰੁਕ ਗਈ ਤੇ ਬੰਦ ਹੋ ਗਈ, ਬੰਦ ਹੋ ਗਈ ਹਵਾ। ਤੇ ਹੁਣ ਵੀ ਇੰਨੀ ਵਗਦੀ ਆ ਮਾੜੀ ਮੋਟੀ ਜਿਹੀ, ਇੰਨੀ ਨਹੀਂ ਵਗਦੀ ਗੀ, ਤੇ ਊਂ ਲੱਗਦੀ ਨਹੀਂ, ਪਤਾ ਨਹੀਂ ਕੀ ਗੱਲ। ਤੇ ਜੇ ਆਉਂਦੀ ਆ ਮਾੜੀ ਮੋਟੀ ਤੇ ਗਰਮ ਗਰਮ ਜਿਹੀ ਆਉਂਦੀ ਆ। ਤੇ ਉਹ ਤੌੜਾ ਪਿਆ, ਕਹਿੰਦੇ ਹੋਣਗੇ ਤੌੜਾ ਕਿੱਧਰ ਰੱਖੀ ਬੈਠੀ ਹੈ। ਤੇ ਇਹਨੂੰ ਅੱਗੇ ਤਾਂ ਮੈਂ ਭਰ ਕੇ ਰੱਖ ਦਿੰਦੀ ਹੁੰਦੀ ਆ ਭੁੰਜੇ, ਤੇ ਵਧੀਆ ਪਿਆ ਰਹਿੰਦਾ ਵਾ। ਤੇ ਅੱਜ ਮੈਂ ਇਹਨੂੰ ਭਰ ਕੇ ਰੱਖਤਾ ਉਹਦੇ ਤੇ, ਗੈਸ ਵਾਲੀ ਢੋਲੀ ਪਈ ਸੀ ਅੰਦਰ ਖਾਲੀ, ਤੇ ਉਹਦੇ ਤੇ ਰੱਖਤਾ, ਤੇ ਇਹਦੇ ਵਿੱਚ ਕੀੜੀਆਂ ਚੜ੍ਹ ਗਈਆਂ, ਜਿਹੜੀਆਂ ਭੱਜਣ ਜਿਹੇ ਵਾਲੀਆਂ ਹੁੰਦੀਆਂ, ਬਾਹਲੀਆਂ ਜ਼ਿਆਦਾ ਭਰੀਆਂ ਫਿਰ ਇਹ ਤੌੜਾ ਰੁੱਗੋ ਰੁੱਗ ਕੀੜੀਆਂ। ਤੇ ਜਦੋਂ ਮੈਂ ਚਾਹ ਨੂੰ ਪਾਣੀ ਪਾਉਣ ਲੱਗੀ ਤੇ ਮੈਂ ਕਹੀ ਜਾਵਾਂ ਹਾਏ ਆਹ ਕੀ ਹੈ, ਤੇ ਜਦੋਂ ਵੇਖੀਆਂ ਤੇ ਕੀੜੀਆਂ। ਪਾਣੀ ਪੂਣੀ ਢੱਕ ਸਵਾਰ ਕੇ ਰੱਖਿਆ ਕਰੋ, ਕੀੜੀਆਂ ਸੀਗੀਆਂ। ਚਲੋ ਹੋਰ ਵੀ ਕਈ ਵਾਰੀ ਪਤਾ ਨਹੀਂ ਹੁੰਦਾ ਗਾ, ਕੋਈ ਹੋਰ ਵੀ ਜਾਨਵਰ ਵੜ ਕੇ ਬਹਿ ਸਕਦਾ। ਤੇ ਮੈਂ ਤਾਂ ਜਦੋਂ ਜਗਮੀਤ ਪਾਣੀ ਪੂਣੀ ਕੱਢਦਾ ਤੌੜੇ ਚੋਂ, ਤੇ ਮੈਂ ਤਾਂ ਇਹਨੂੰ ਆਹੁੰਦੀ ਨਹੀਂ ਚੱਪਣ ਸਵਾਰ ਕੇ ਉੱਤੇ ਦੇ ਦੀ, ਕਿਤੇ ਐਂ ਨਾ ਹੋਵੇ ਵੀ ਕੋਈ ਹੋਰ ਚੀਜ਼ ਵੜ ਜੇ ਜਾਂ ਕਿਰਲੀ ਕੁਰਲੀ ਵੜ ਜੇ। ਕਿਉਂ ਜਦੋਂ ਆਪਾਂ ਦਾਲ ਪਾਣੀ ਧਰਨਾ ਤੇ ਆਪਾਂ ਤਾਂ ਭਰ ਕੇ ਭਰ ਕੇ ਉਹਦੇ ਵਿੱਚੋਂ ਭਾਂਡਾ ਪਾ ਹੀ ਲੈਣਾ ਹਨਾ ਪਾਣੀ, ਤੇ ਆਪਾਂ ਕਿਹੜਾ ਵੇਖਣਾ ਤੇ ਵੀ ਇਹਦੇ ਵਿੱਚ ਕੀ ਹੈ, ਤੇ ਨਾ ਆਪਣੇ ਦਿਲ 'ਚ ਐਵੇਂ ਹੁੰਦਾ ਹੀ ਹੈ ਵੀ ਇਹਦੇ ਵਿੱਚ ਕੀ ਹੈ ਕੀ ਨਹੀਂ। ਤੇ ਇੱਧਰ ਸਾਹਿਬ ਜੀ ਪੱਗ ਬੰਨ੍ਹ ਕੇ ਹੋ ਗਏ ਤਿਆਰ ਲੈ।
ਹਾਂਜੀ।
ਗੁੱਸੇ ਹੋ ਜਾਂਦਾ ਇਹ, ਪਤਾ ਨਹੀਂ ਕੀ ਹੋ ਜਾਂਦਾ ਇਹਨੂੰ। ਕਸੁੰਨ ਮੂੰਹ ਆ ਜਾ, ਕਸੁੰਨ ਮੂੰਹ ਆ ਜਾ, ਆ ਜਾ ਉਰੇ। ਤੇ ਗੁਰਦੁਆਰੇ ਸੀਗਾ ਅੱਜ ਸਵੇਰ ਦਾ, ਅੱਜ ਸੰਗਰਾਂਦ ਸੀਗੀ ਨਾ, ਤੇ ਹੁਣ ਵੀ ਗੁਰਦੁਆਰੇ ਆ, ਤੇ ਹੁਣ ਵੀ ਤਿਆਰ ਹੋ ਗਿਆ। ਤੇ ਮੈਂ ਕਿਹਾ ਆਪਾਂ ਕਣਕ ਨੂੰ ਜਾਣਾ, ਤੇ ਕਹਿੰਦਾ ਨਹੀਂ ਇਹਨੂੰ ਡੀਪੂ ਦਾ ਪਤਾ, ਮੈਨੂੰ ਡੀਪੂ ਦਾ ਨਹੀਂ ਪਤਾ ਗਾ।
ਕਿਹੜੇ ਦਾ?
ਉਹ ਸੁਖਦੇਵ ਦੇ ਡੀਪੂ ਦਾ।
ਮੈਨੂੰ ਕਿਹੜਾ ਪਤਾ?
ਨਾ ਇਹ ਤੂੰ ਕੱਲ ਕਹੀ ਜਾਂਦਾ ਸੀ ਆਵੇ ਇੱਥੋਂ ਦੀ ਜਾ ਕੇ ਇੱਥੇ ਹੀ ਆ।
ਉਹ ਭੈਣੇ।
ਇਹਨੂੰ ਪਾਣੀ ਜਿਹਾ ਝੱਲ ਲਾ ਮਾੜਾ ਜਿਹਾ। ਹਾਂ ਭਰਾਵਾ।
ਚੱਲ ਲੈਣਾ।
ਇਹਦੇ ਨਾਲ ਜਲੇਬੀਆਂ ਵਾਲੇ ਹੱਥ ਪੂੰਝੇ ਸੀ। ਤੇ ਅੱਜ ਸਾਡਾ ਸੇਵਾਦਾਰ ਗੁਰਦੁਆਰੇ ਸੀਗਾ, ਇਹਨੇ ਜਲੇਬੀਆਂ ਲਿਆ ਕੇ ਦਿੱਤੀਆਂ ਮੈਨੂੰ ਖਾਣ ਨੂੰ ਅੱਜ।
ਚਲ ਕੋਈ ਨਾ, ਹੰਗਾ।
ਨਾ ਜਲੇਬੀਆਂ ਲਿਆ ਕੇ ਦਿੱਤੀਆਂ ਖਾਣ ਨੂੰ, ਨਾਲੇ ਲਿਆਇਆ ਸਬਜ਼ੀ ਤੇ ਨਾਲੇ ਲਿਆਇਆ ਦਾਲ। ਸਬਜ਼ੀ ਸੀਗੀ ਮਟਰ ਪਨੀਰ ਦੀ, ਤੇ ਨਾਲੇ ਲੈ ਕੇ ਆਇਆ ਦਾਲ, ਦਾਲ ਸੀ ਮੂੰਗੀ ਦੀ। ਤੇ ਮੈਂ ਜਿੰਨੀ ਕੁ ਖਾਣੀ ਸੀ ਖਾ ਲਈ, ਬਾਕੀ ਦੀ ਮੈਂ ਰੱਖਤੀ। ਤੇ ਕੀ ਉਹਦਾ ਨਾਂ, ਜਿਹੜੀਆਂ ਜਲੇਬੀਆਂ ਲਿਆਇਆ ਸੀਗਾ, ਤੇ ਜਲੇਬੀਆਂ ਵੀ ਖਾ ਲਈਆਂ ਥੋੜ੍ਹੀਆਂ। ਜਲੇਬੀਆਂ ਮਿੱਠੀਆਂ ਬਹੁਤ ਸੀਗੀਆਂ, ਮੈਂ ਬਾਹਲੀਆਂ ਨਹੀਂ ਖਾਧੀਆਂ, ਥੋੜ੍ਹੀਆਂ ਜਿਹੀਆਂ ਖਾਧੀਆਂ। ਚੰਗੇ ਪਾਣੀ ਨਾਲ ਧੋ ਲੈ ਇਹਨੂੰ, ਹੋ ਟੂਟੀ ਤੋਂ ਪਾਣੀ ਗੰਦਾ ਹੈ ਪੁੱਤ।
ਟੂਟੀ ਤੋਂ ਮਾੜਾ ਜਿਹਾ ਕਰ ਲਾ ਸੁੱਚਾ ਇਹਨੂੰ, ਟੂਟੀ ਛੱਡ ਕੇ ਸੁੱਚਾ ਕਰ ਲਾ, ਮੰਨ ਲਈਦੀ ਹੁੰਦੀ, ਉਹ ਪਾਣੀ ਸਾਫ਼ ਨਹੀਂਗਾ।
ਸਹੀ ਆ।
ਐਂ ਸਾਡੀ ਮਾਂ ਪੁੱਤਾਂ ਦੀ ਚੀਂ ਚੀਂ ਚੱਲਦੀ ਰਹਿੰਦੀ ਸਾਰਾ ਦਿਨ। ਚਲੋ ਠੀਕ ਆ, ਜਾਂਦੇ ਹਾਂ ਅਸੀਂ ਕਣਕ ਨੂੰ। ਹੋਰ ਕਣਕ ਲੈ ਕੇ ਆਉਂਦੇ, ਆਟਾ ਮੁੱਕਿਆ ਪਿਆ, ਕਣਕ ਲਿਆ ਕੇ ਆਟਾ ਪਿਆਵਾਂਗੇ। ਤੇ ਜਾਂਦੇ ਆ ਟੀਨੂ ਕਾ ਪੁੱਛਦੇ ਆ ਰੇੜਾ, ਟੀਨੂ ਕਾ ਰੇੜਾ ਪੁੱਛ ਕੇ।
ਬਾਅਦ ਚ ਛੇ ਕੁ ਵਜੇ ਚੱਲ ਵੜਾਂਗੇ।
ਛੇ ਵਜੇ ਨਹੀਂ, ਹੁਣ ਵੰਡਦਾ ਹੋਊਗਾ ਉਹ, ਹੁਣ ਚੱਲ ਗਏ।
ਚੱਲ ਫਿਰ ਤੇ।
ਹੂੰ ਤੇ ਕੀ ਹੂੰ, ਸੰਥਿਆ ਤਾਂ ਹਜੇ ਟਾਈਮ ਕਿੰਨਾ ਹੋ ਗਿਆ?
ਮੈਂ ਸੰਥਿਆ ਘਰੇ ਆਉਂਦੇ। ਚਾਰ ਵਜੇ ਜਾਂਦਾ ਹੁੰਦਾ ਮੈਂ।
ਕੀ ਤੋਂ ਪਤਾ ਲੱਗੂਗਾ ਵੀ ਚਾਰ ਤਾਂ ਹਜੇ ਵੱਜੇ ਨਹੀਂ, ਕੀ ਤੋਂ ਪਤਾ ਲੱਗੂ ਵੀ ਕਣਕ ਵੰਡੀ ਜਾਂਦਾ? ਕਿਹਨੂੰ ਪੁੱਛ ਗਏ?
ਦੀਪੂ ਦਾ ਪਤਾ ਤੈਨੂੰ?
ਡੀਪੂ ਤਾਂ ਲੱਭ ਲਾਂਗੇ, ਪੁੱਛ ਲਾਂਗੇ ਕਿਸੇ ਨੂੰ ਡੀਪੂ। ਪਿੰਡ 'ਚ ਡੀਪੂ ਦਾ ਨਾ ਪਤਾ ਲੱਗੂਗਾ।